ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਮੇਰੇ ਗੁਰ ਪਰਮੇਸ਼ਵਰ ਆਦਿ ਪੁਰਖ ਭਗਵਾਨ ਦਾ ਨੂਰ, ਕਰਨ ਮੁਰਾਦਾ ਪੂਰੀਆ ਜੋ ਸ਼ਰਧਾ ਸੰਗ ਆਏ ਹਜੂਰ। ਸਤਿਗੁਰੂ ਬੈਠ ਸਿੰਘਾਸਣ ਉੱਤੇ ਰੋਜ਼ ਕਰਨ ਪ੍ਰਵਚਨ ਪਿਆਰੇ। ਸਤ ਸੰਗ ਰਾਹੀ ਸਾਧ ਸੰਗਤ ਤੇ ਜੀਵਨ ਨੇਕੀਆਂ ਨਾਲ ਸ਼ਿੰਗਾਰੇ। ਗੁਰ ਮੇਰੇ ਦੀ ਰੱਬੀ ਰਹਿਮਤ ਜਿਤਨੇ ਜੀਵ ਭਵਜਲੋਂ ਤਾਰੇ। ਜਿਨਿਆਂ ਦੀ ਗੁਰ ਮੁਕਤੀ ਕੀਤੀ ਇਤਨੇ ਨਹੀਂ ਅੰਬਰ ਤੇ ਤਾਰੇ। ਅੱਠੇ ਪਹਿਰ ਭੰਡਾਰੇ ਵਰਤਣ ਛਕ ਛਕ ਸੰਗਤਾ ਹੋਣ ਆਨੰਦ। ਦੁੱਧ ਘਿਓ ਖੰਡ ਤੇ ਆਟਾ ਮਾਘੀ ਨਾਥ ਦੇ ਹੱਥ ਪ੍ਰਬੰਧ। ਸਾਧੂ ਸੰਤ ਮਹੰਤ ਪਹੁੰਚ ਗਏ ਵਸ ਕੀਤੇ ਜਿਨ੍ਹਾਂ ਆਪਣੇ ਸਵਾਸ। ਠੋਕਰ ਮਾਰ ਮਹੱਲਾ ਨੂੰ ਜਿਨ੍ਹਾਂ ਜੰਗਲਾਂ ਦੇ ਵਿੱਚ ਕਰ ਲਿਆ ਨਿਵਾਸ। ਸਤਿਗੁਰ ਜੀ ਦੀ ਸਾਧੂਆਂ ਅੰਦਰ ਸ਼ੋਭਾ ਪਹੁੰਚੀ ਜਿੱਥੋਂ ਤੀਕ। ਉਹ ਜੰਗਲ ਪਰਬਤ ਚੀਰ ਕੇ ਪਹੁੰਚੇ ਗੁਰਪੁਰ ਦਰਬਾਰ ਗੁਰਾਂ ਨਜ਼ਦੀਕ। ਗੋਰਖਨਾਥ ਦੇ ਟਿੱਲੇ ਤੀਕਰ ਪਹੁੰਚ ਗਏ ਈਸ਼ਵਰ ਦੇ ਨਾਥ। ਦੋ ਦੋ ਤਿੰਨ ਤਿੰਨ ਸੇਵਕ ਪਹੁੰਚੇ ਹਰ ਬ੍ਰਹਮ ਗਿਆਨੀ ਸਾਧੂਆਂ ਸਾਥ। ਗੁਰ ਪਰਮੇਸ਼ਵਰ ਸਤਿਗੁਰ ਮੇਰੇ ਜਿੱਥੇ ਜਿੱਥੇ ਚਰਨ ਸੁਹਾਏ। ਸਤਿਗੁਰ ਦੇ ਸ਼ਰਧਾਲੂਆ ਸੇਵਕ ਗੁਰ ਦਰਸ਼ਨ ਲਈ ਤੀਰਥ ਆਏ। ਹੰਸਾ ਲਈ ਜਿੱਥੇ ਸੁੱਚੇ ਮੋਤੀ ਆਦਿ ਪੁਰਖ ਨੇ ਪੈਦਾ ਕੀਤੇ, ਮਾਨ ਸਰੋਵਰੋਂ ਸਾਧੂ ਆਏ। ਫੱਟ ਜਿਨ੍ਹਾਂ ਦੁਖੀਆ ਦੇ ਸੀਤੇ, ਮਨੀਕਰਨ ਤੋਂ ਹੇਮ ਕੁੰਟ ਤੱਕ ਸਾਧੂ ਆਏ। ਕਰ ਕਰ ਧਾਈਆਂ ਬਰਫਾਂ ਦੀਆਂ ਗੁਫਾਵਾਂ ਅੰਦਰ ਹੈ ਸਨ ਜਿਨ੍ਹਾਂ ਸਮਾਧੀਆਂ ਲਾਈਆਂ। ਹਰਿਦੁਆਰ ਕਾਂਚੀ ਗੋਕਲ ਅਯੁੱਧਿਆ ਤੀਕ ਸੰਤ ਜਨ ਆਏ। ਫਲ ਫੁੱਲ ਪੱਤ ਜੰਗਲ ਦੇ ਮੇਵੇ ਖਾ ਖਾ ਜਿਨ੍ਹਾਂ ਨੇ ਝੱਟ ਲੰਘਾਏ। ਟਾਟਾ ਲਾਗੇ ਦਾਲਮ ਪਰਬਤ ਸਤਿਗੁਰ ਦਾ ਜਿੱਥੇ ਤਪ ਸਥਾਨ। ਪ੍ਰੇਮ ਨਾਥ ਜੀ ਉਥੋਂ ਆਏ ਸਤਿਗੁਰ ਜੀ ਦੇ ਸ਼ਰਧਾਵਾਨ। ਸ਼ੰਭੂ ਨਾਥ ਤੇ ਬੱਬਰ ਨਾਥ ਜੀ ਜੋ ਸਤਿਗੁਰ ਸੰਗ ਤੀਰਥ ਆਏ। ਸਰਦੀਆਂ ਗਰਮੀਆਂ ਝੱਖੜਾਂ ਅੰਦਰ ਜਿਨ੍ਹਾਂ ਗੁਰਾਂ ਸੰਗ ਸਿਦਕ ਨਿਭਾਏ। ਧੂਣੇ ਬਾਲ ਬਰਾਂਡਿਆਂ ਅੰਦਰ ਆਦਿ ਪੁਰਖ ਦੇ ਪਿਆਰੇ ਬੈਠੇ। ਸਤਿਗੁਰ ਜੀ ਦੇ ਪਿਆਰ ਪਰੁਚੇ ਸਿਦਕੀ ਤਾਰਨ ਹਾਰੇ ਬੈਠੇ। ਚਾਣਕਾ ਪੁਰੀਓ ਕੁੰਭਨਾਥ ਜੀ ਦਿੱਲੀਓ ਕਰਕੇ ਪੰਦ ਮੁਕਾ ਪਹੁੰਚ ਗਏ। ਦਰਸ਼ਨ ਕਰਨ ਗੁਰਾਂ ਦੇ ਦੇਖੋ ਬਣ ਪਿਆਰਾਂ ਦੀ ਤੰਦ ਪਹੁੰਚ ਗਏ। ਸ਼੍ਰੀ ਤਰਲੋਕੀ ਨਾਥ ਜੀ ਸਾਧੂ ਚੱਕਰਵਰਤੀ ਪਰਉਪਕਾਰੀ ਐਨ ਸਮੇਂ ਸਿਰ ਤੀਕਰ ਪਹੁੰਚੇ ਗੁਰ ਚਰਨਾਂ ਵਿੱਚ ਮਾਰ ਉਡਾਰੀ। ਵੱਖਰੇ ਵੱਖਰੇ ਆਸਣ ਲਾ ਕੇ ਸਾਧੂ ਬਹਿ ਗਏ ਆਣ ਅਡੋਲ। ਸ਼ਿਵ ਸ਼ੰਕਰ ਮਹਾਦੇਵ ਦੀ ਬੂਟੀ ਸਬਜ਼ ਪਿਆਰੀ ਸਭ ਦੇ ਕੋਲ। ਭੇਖ ਰਤਨ ਇਉ ਸਾਧੂ ਰਲ ਕੇ ਆਸ਼ਰਮ ਅੰਦਰ ਧੂਣੀਆਂ ਲਾਈਆਂ। ਦੇਵਪੁਰੀ ਵਿੱਚ ਨੌ ਨਾਥਾਂ ਨੇ ਜਿਵੇਂ ਹੋਣ ਸਮਾਧੀ ਲਾਈਆ। ਡੰਡੇ ਕੁੰਡੇ ਅਤੇ ਖਾਸ ਮਸਾਲੇ ਸੰਤ ਜਨਾਂ ਮਹਾਂਪੁਰਸ਼ਾਂ ਕੋਲ, ਹਰ ਦੁਖੀਏ ਨੂੰ ਖੁਸ਼ੀਆਂ ਬਖਸ਼ਣ ਬੰਦਗੀ ਭਰੇ ਜਿਨ੍ਹਾਂ ਦੇ ਬੋਲ। ਚਾਰੇ ਮਗਜ ਕਾਲੀਆਂ ਮਿਰਚਾਂ ਗਿਰੀਆਂ ਸੌਖੀ ਦੇਖ ਖਾਸ। ਪ੍ਰਗਟ ਨਾਥ ਪਹੁੰਚਾਈ ਜਾਵੇ ਜਾ ਜਾ ਆਪ ਸਾਧੂਆਂ ਪਾਸ। ਸਤਿਗੁਰੂ ਕਹਿੰਦੇ ਆਸ਼ਰਮ ਅੰਦਰ ਹਾਜ਼ਰੂ ਹਾਜੋ ਇੱਥੇ ਆਈਆ। ਬਹਿ ਕੇ ਜਿਨ੍ਹਾਂ ਆਸਣਾਂ ਉੱਤੇ ਦੇਵਤਿਆਂ ਵਾਂਗ ਸਮਾਧੀ ਲਾਈਆ। ਸਤਿਗੁਰ ਬੋਲੇ ਮਹਾਂਪੁਰਸ਼ੋ ਇਹ ਰਹਿੰਦੇ ਸੰਤ ਗੁਫਾਵਾਂ ਦੇ ਵਿੱਚ। ਰੱਬ ਇਹਨਾਂ ਦੇ ਸਾਹੀ ਜਿਉਂਦਾ, ਰੱਬ ਇਹਨਾਂ ਦੀਆਂ ਬਾਹਾਂ ਦੇ ਵਿੱਚ। ਜੋ ਹੈ ਪਿੰਡੇ ਸੋ ਬ੍ਰਹਮੰਡੇ, ਇਹ ਆਦਿ ਪੁਰਖ ਭਗਵਾਨ ਕਿਆ ਹੈ। ਇਹ ਵਿੱਚ ਸਮਾਧੀ ਸਭ ਕੁਝ ਦੇਖਣ ਜੋ ਸੰਸਾਰ ਤੇ ਵਰਤ ਰਿਹਾ ਹੈ। ਅਸੀਂ ਵੀ ਕਰਨ ਯਾਤਰਾ ਗਏ ਸਾਂ ਜਾਂ ਜੰਗਲ ਪਰਬਤ ਪਾਰ ਸੀ ਕੀਤਾ। ਉਦੋਂ ਵਿੱਚ ਗੁਫਾਵਾਂ ਜਾ ਜਾ ਕੇ ਅਸਾਂ ਇਹਨਾਂ ਰਿਸ਼ੀਆਂ ਦਾ ਦੀਦਾਰ ਸੀ ਕੀਤਾ। ਜਿਤਨੇ ਸੰਤ ਆਸਣਾਂ ਉੱਤੇ ਅੱਜ ਬੈਠੇ ਦਿਸਣ ਸਮਾਧੀਆਂ ਅੰਦਰ, ਵਾਲਮੀਕ ਭਗਵਾਨ ਪ੍ਰਭੂ ਜੀ ਬੈਠੇ ਇਹਨਾਂ ਦੇ ਮਨ ਦੇ ਮੰਦਰ। ਇਰ ਵੀ ਰੰਗ ਵਿੱਚ ਰੰਗੀਆਂ ਰੂਹਾਂ, ਇਹ ਦੇਵਪੁਰੀ ਦੇ ਰਾਹੀ ਸਾਰੇ। ਇਹਨਾਂ ਵਿੱਚ ਤਰਲੋਕੀ ਨਾਥ ਜੀ ਸਾਡੇ ਬੈਠੇ ਨੇ ਗੁਰ ਭਾਈ ਪਿਆਰੇ। ਅਨੁਭਵ ਦੀ ਅੱਖ ਨਾਲ ਇਹਨਾਂ ਨੇ ਹੀ ਤਵਾਰੀਖੀ ਤਿਉਹਾਰ ਦੇਖਿਆ। ਪੂਰਨ ਦੀ ਦਸਤਾਰਬੰਦੀ ਤੇ ਅਸਾਂ ਇਹ ਵੀ ਚਮਤਕਾਰ ਦੇਖਿਆ। ਇਹ ਪੌਣਾਂ ਤੇ ਅਸਵਾਰ ਪਾਤਸ਼ਾਹ ਮਾਰੂ ਉਡਾਰੀ ਪਹੁੰਚ ਗਏ ਨੇ ਆਦਿ ਪੁਰਖ ਦੇ ਤੀਰਥ ਉੱਤੇ, ਜਗਤ ਭੰਡਾਰੀ ਪਹੁੰਚ ਗਏ ਨੇ। ਅੱਠ ਫਰਵਰੀ ਦਾ ਦਿਨ ਅੱਜ ਹੈ ਅਤੇ ਪਰਸੋਂ ਤਾਈਂ ਫਰਵਰੀ ਦਸ ਹੈ। ਆਦਿ ਪੁਰਖ ਭਗਵਾਨ ਦੀ ਰਹਿਮਤ ਫਿਰ ਅੰਮ੍ਰਿਤ ਬਣ ਕੇ ਪੈਣੀ ਵਸ ਹੈ। ਜੁਗਾ ਜੁਗਾ ਦੀ ਸਾਂਝ ਸਾਡੀ, ਜਨਮ ਜਨਮ ਦਾ ਨੂਰੀ ਪਿਆਰ ਅਸਾਂ ਪੂਰਨ ਨਾਥ ਤੇ ਅਰਪਣ ਕਰਨਾ ਆਦਿ ਪੁਰਖ ਦੇ ਹੁਕਮ ਅਨੁਸਾਰ।
ਪੂਰਨ ਨਾਥ ਨੂੰ ਚੱਲ ਕੇ ਸਾਧੂ ਇਹ ਦੇਵਣ ਲਈ ਵਰਦਾਨ ਆਏ ਨੇ। ਵਾਲਮੀਕ ਭਗਵਾਨ ਦੇ ਤੀਰਥ ਇਹ ਤੁਰ ਕੇ ਸ਼ਕਤੀਵਾਨ ਆਏ ਨੇ। ਸਤਿਗੁਰ ਜੀ ਤੋਂ ਬਚਨ ਸੁਣਦਿਆਂ ਫਿਰ ਬੋਲੇ ਕੌਮੀ ਖਿਦਮਤਗਾਰ। ਸਤਿਗੁਰ ਜੀ ਦੇ ਹਿਰਦੇ ਸੇਵਕ ਦੇਸ਼ ਕੌਮ ਦੇ ਸਿਪਾਹ ਸਲਾਰ। ਕਿਹਾ ਸੇਵਕਾ ਸਤਿਗੁਰ ਜੀਓ, ਇਹ ਤੀਰਥ ਤੇ ਪਰਮੇਸ਼ਰ ਆਏ। ਫਿਰ ਵਿੱਚ ਗੁਫਾਵਾਂ ਨਾਲ ਤਪੱਸਿਆ ਦੁਖੀਆ ਦੇ ਜਿਨ੍ਹਾਂ ਕਸ਼ਟ ਮਿਟਾਏ। ਆਗਿਆ ਦਿਓ ਤੇ ਸਤਿਗੁਰ ਜੀ ਅਸੀਂ ਵੀ ਇਹਨਾਂ ਦੀ ਸੇਵ ਕਮਾਈਏ, ਕਰਕੇ ਭੇਟਾ ਸੰਤ ਜਨਾਂ ਦੀ ਅਸੀਂ ਆਪਣੀ ਮਾਇਆ ਸਫਲ ਕਰਾਈਏ। ਗੁਰ ਕਹਿੰਦੇ ਇਹ ਰੱਬੀ ਰੂਹਾਂ ਇਹਨਾਂ ਦੀਆਂ ਵੀ ਸ਼ੁਭ ਇੱਛਾਵਾਂ ਪ੍ਰਾਪਤ ਕਰ ਲਓ। ਬੈਠਣ ਦੇ ਲਈ ਸਵਰਗਪੁਰੀ ਵਿੱਚ ਉੱਚੀਆਂ ਥਾਵਾਂ ਪ੍ਰਾਪਤ ਕਰ ਲਓ। ਇਹਨਾਂ ਨੂੰ ਨਹੀਂ ਭੁੱਖ ਮਾਇਆ ਦੀ, ਨਾ ਹੀ ਸ਼ੋਹਰਤ ਝੂਠੀ ਚਾਹੀਦੀ। ਇਹਨਾਂ ਨੂੰ ਖਸਖਾਸ ਤੇ ਗਿਰੀਆ ਜਾਂ ਸ਼ਿਵ ਸ਼ੰਕਰ ਦੀ ਬੂਟੀ ਚਾਹੀਦੀ। ਸਤਿਗੁਰ ਜੀ ਦਾ ਹੁਕਮ ਸੁਣਦਿਆਂ ਸੇਵਕ ਨੇਕੀਆਂ ਨਾਲ ਸ਼ਿੰਗਾਰੇ ਲੈ ਕੇ ਕਾਰ ਅੰਮ੍ਰਿਤਸਰ ਨੂੰ ਪ੍ਰੇਮੀ ਤੁਰ ਪਏ ਗੁਰੂ ਪਿਆਰੇ। ਸਤਿਗੁਰ ਚਰਨੀ ਬੈਠ ਸੰਗਤਾਂ ਬੈਠਿਆ ਨਾਮ ਪਦਾਰਥ ਜਿਨ੍ਹਾਂ ਦੇ ਪਾਸ। ਕਾਰ 'ਚ ਬਹਿ ਕੇ ਪ੍ਰੇਮੀ ਤੁਰ ਪਏ ਅੰਮ੍ਰਿਤ ਸਰਵਲ ਪਰਉਪਕਾਰੀ ਦਾਨੀ ਖਾਸ। ਚਾਰੇ ਮਗਜ ਬਦਾਮ ਤੇ ਸੌਗੀ, ਹਰੀਆਂ ਲਾਚੀਆਂ ਕਾਲੀਆਂ ਮਿਰਚਾਂ ਤੇ ਖਸਖਾਸ। ਖੁੱਲੇ ਦਿਲ ਲਿਆ ਕੇ ਦਾਨੀਆਂ ਲਿਆ ਰੱਖੇ ਗੁਰਚਰਨਾਂ ਦੇ ਪਾਸ। ਦਾਨੀਆਂ ਨੂੰ ਵਰਦਾਨ ਬਖਸ਼ ਕੇ ਗੁਰ ਬਖਸ਼ੀ ਖੁਸ਼ੀਆਂ ਦੀ ਅਮੋਲਕ ਰਾਸ। ਆਸ਼ਰਮ ਅੰਦਰ ਸੰਤ ਬਰਾਜੇ, ਨਜ਼ਰ ਚਿਨਾਨ ਤੇ ਨਿਰਾ ਅਮੀਰਾ। ਸਾਧੂਆਂ ਅੰਦਰ ਸਾਧੂ ਚਮਕਣ ਜਿਉ ਮੁੰਦਰੀ ਵਿੱਚ ਚਮਕੇ ਹੀਰਾ। ਦਾਨੀ ਸੰਗਤਾ ਤੱਕ ਸੰਤਾਨੋ, ਸਤਿਗੁਰ ਚਰਨੀ ਅਰਜ਼ ਗੁਜ਼ਾਰੀ। ਸਤਿਗੁਰ ਜੀ ਜੋ ਸੰਤ ਤਪਸਵੀ ਪਰਬਤ ਪਰਬਤ ਚੀਰ ਕੇ ਭਾਰੀ। ਸਾਡਾ ਵੀ ਜੀ ਕਰਦਾ ਏ ਸਤਿਗੁਰ ਅਸੀਂ ਵੀ ਦਿਲ ਦੀਆਂ ਖੁਸ਼ੀਆਂ ਪੂਰੀਆਂ ਕਰੀਏ। ਸੰਤ ਜਲਾ ਲਈ ਲਿਆ ਕੇ ਸ਼ਹਿਰੋਂ ਕੁਝ ਆਪ ਦੀ ਚਰਨੀ ਭੇਟਾ ਧਰੀਏ। ਗੁਰ ਪਰਮੇਸ਼ਵਰ ਹੱਸ ਕੇ ਬੋਲੇ, ਤੁਸੀਂ ਵੀ ਰੀਝਾਂ ਪੂਰੀਆਂ ਕਰ ਲਓ। ਇਹ ਆਦਿ ਪੁਰਖ ਪਰਮੇਸ਼ਰ ਦੇ ਘਰ ਕਰਕੇ ਦਾਨ ਝੋਲੀਆਂ ਭਰ ਲਓ। ਅੰਮ੍ਰਿਤਸਰ ਤੋਂ ਗੰਢ ਕੰਬਲਾਂ ਦੀ ਉਹ ਸੰਤ ਜਨਾਂ ਲਈ ਲੈ ਕੇ ਆਏ। ਨਮਸਕਾਰ ਕਰ ਸਤਿਗੁਰ ਜੀ ਨੂੰ ਕੰਬਲ ਗੁਰ ਦੀ ਭੇਟ ਚੜਾਏ। ਗੁਰ ਬੋਲੇ, ਤੁਸਾਂ ਗੁਰੂ ਪਿਆਰਿਓ, ਸੰਤ ਜਨਾਂ ਤੋਂ ਪਿਆਰ ਲੈ ਲਿਆ, ਤੁਸਾਂ ਆਪਣਿਆਂ ਪਰਿਵਾਰਾਂ ਖਾਤਰ ਖੁਸ਼ੀਆਂ ਦਾ ਭੰਡਾਰ ਲੈ ਲਿਆ। ਫਿਰ ਕਿਹਾ ਪਰਮੇਸ਼ਵਰ, ਫਿਰ ਕਿਹਾ ਦਾਸ ਨੂੰ ਗੁਰ ਪਰਮੇਸ਼ਵਰ, ਪੂਰਨ ਪਿਆਰਾ ਬਰਖੁਰਦਾਰਾ, ਆਹ ਚਾਰੇ ਮਗਜ ਬਦਾਮ ਤੇ ਖਸਖਸ, ਇਹ ਸੰਤ ਜਨਾਂ ਦਾ ਮਾਲ ਨਿਆਰਾ। ਵੱਖਰਿਆ ਵੱਖਰਿਆ ਝੋਲਿਆਂ ਅੰਦਰ ਕਰਕੇ ਬੰਦ ਸਮਾਨ ਪਿਆਰਾ। ਸੰਤ ਜਨਾਂ ਦੀ ਭੇਟਾ ਕਰ ਆ ਇਹ ਸੁਖੀਆ ਰਸਤਾ ਕਰਕੇ ਚਾਰਾ। ਰਗੜੇ ਲਾਲਾ ਸੰਤ ਛਕਣਗੇ। ਆਦਿ ਪੁਰਖ ਭਗਵਾਨ ਦੇ ਪਿਆਰੇ ਨੀਲ ਕੰਠ ਸ਼ਿਵ ਸ਼ੰਕਰ ਜੀ ਦੇ ਲਾਲਾ ਕੀ ਮਹਾਪੁਰਸ਼ ਜੈਕਾਰੇ। ਆਹ ਕੰਬਲ ਜੋ ਦਾਨੀ ਸੱਜਣ ਲੈ ਕੇ ਆਏ, ਗੁਰੂ ਭੰਡਾਰਿਓ ਖਰਚ ਖਜ਼ਾਨੇ। ਇਹ ਭੋਗ ਸਮੇਂ ਤੇ ਭੇਟ ਕਰਾਂਗੇ ਮਹਾਪੁਰਸ਼ਾਂ ਨੂੰ ਨਾਲ ਬਸਤਰਾ ਤੇ ਨਜਰਾਨੇ। ਉਧਰ ਲੰਗਰ ਗੁਰਦਰਬਾਰ ਦਾ ਚਾਰੇ ਵਰਨ ਛਕਣ ਪਏ ਪਿਆਰੇ। ਨਾਲੇ ਸੰਗਤਾਂ ਗੁਰ ਪਰਮੇਸ਼ਵਰ ਜਗਤ ਗੁਰੂ ਦੇ ਲਾਉਣ ਜੈਕਾਰੇ। ਗੁਰ ਫਰਮਾਇਆ, ਪੂਰਨ ਬੇਟਾ ਅੱਜ ਨੌ ਫਰਵਰੀ ਦਿਨ ਹੈ ਪਿਆਰਾ, ਤੀਰਥ ਉੱਤੇ ਇੱਕ ਦਿਨ ਪਹਿਲਾਂ ਹੀ ਸੰਗਤਾਂ ਦਾ ਇਕੱਠ ਹੋ ਗਿਆ ਭਾਰਾ। ਤੁਰ ਤੁਰ ਕੇ ਦਰਬਾਰ ਦੇ ਅੰਦਰ ਹੁਕਮ ਹਮਾ ਕੇ ਸੰਗਤਾਂ ਆਈਆਂ। ਇਹ ਵਾਲਮੀਕ ਭਗਵਾਨ ਦੀ ਬਖਸ਼ਿਸ਼ ਕੌਮ ਨੂੰ ਬਖਸ਼ੀ ਜਿਸ ਰੁਸ਼ਨਾਈਆਂ। ਤੂੰ ਫਿਰ ਤੁਰ ਕੇ ਕਰ ਆਪ ਤਸੱਲੀ, ਸੰਗਤਾਂ ਅੰਦਰ ਸੇਵਾ ਦੀ ਕੋਈ ਤੋੜ ਨਾ ਰਹਿ ਜਾਏ। ਖਾਣ ਪੀਣ ਆਰਾਮ ਕਰਨ ਲਈ ਸੰਗਤਾਂ ਅੰਦਰ ਕਿਤੇ ਵਿਤਕਰਾ ਖੋਟ ਨਾ ਰਹਿ ਜਾਏ। ਸਾਧ ਸੰਗਤ ਸਾਡਾ ਕਲਪ ਬ੍ਰਿਕਸ਼ ਹੈ, ਸਾਧ ਸੰਗਤ ਸਾਡੇ ਹੈਨ ਖਜ਼ਾਨੇ। ਆਦਿ ਪੁਰਖ ਹੈ ਸੰਗਤਾਂ ਅੰਦਰ, ਸੰਗਤਾਂ ਸਾਡੇ ਬੁੱਤਖਾਨੇ। ਸੰਗਤਾਂ ਦੀ ਨਿਸ਼ਕਾਮ ਸੇਵਾ ਚੋਂ ਦਿਲ ਨੂੰ ਪ੍ਰੇਮ ਹੁਲਾਰਾ ਮਿਲਦਾ, ਸ਼ਬਦ ਗੁਰੂ ਚੋਂ ਜੁਗਤੀ ਦੇ ਸੰਗ ਗੁਰੂ ਵਾਲਮੀਕ ਪ੍ਰਭੂ ਪਿਆਰਾ ਮਿਲਦਾ। ਹੁਣ ਪੈ ਗਈ ਰਾਤ ਪੂਰਨਾ ਡੂੰਘੀ, ਸੌਣ ਬਹਿਣ ਦਾ ਚਾਰਾ ਕਰੀਏ। ਜਿਸਮਾਂ ਦੇ ਲੱਥ ਜਾਣ ਥਕੇਵੇਂ, ਜਾ ਕੇ ਪੈਰ ਪਲੰਘ ਤੇ ਧਰੀਐ। ਸਤਿਗੁਰ ਜੀ ਦਾ ਹੁਕਮ ਸੁਣਦਿਆਂ ਹੀ ਸੇਵਕ ਸਤਿਗੁਰ ਦਾ ਦਾਸ, ਜਿਸ ਨੂੰ ਸਤਿਗੁਰ ਜੀਵਨ ਬਖਸ਼ਿਆ, ਜਿਸ ਨੂੰ ਸਤਿਗੁਰ ਬਖਸ਼ੇ ਸਵਾਸ, ਜੋ ਤੁਰਦੇ ਸਤਿਗੁਰ ਆਸਰੇ ਸਤਿਗੁਰ ਜੀ ਦੇ ਹਿਰਦੇ ਟੇਕ, ਜਿਸ ਨੂੰ ਸਤਿਗੁਰ ਸ਼ਬਦ ਬਖਸ਼ਿਆ, ਜਿਸ ਨੂੰ ਬਖਸ਼ੀ ਬੁੱਧ ਵਿਵੇਕ।
ਆਪਣਾ ਆਪ ਪਛਾਣਨ ਬਦਲੇ ਸ਼ਬਦ ਗੁਰੂ ਸੰਗ ਬਖਸ਼ੀ ਸਰੋਤ, ਪਲਟਣ ਲਈ ਤਕਦੀਰ ਕੌਮ ਦੀ ਬਖਸ਼ ਦਿੱਤੀ ਕਵਿਤਾ ਦੀ ਜੋਤ। ਸਤਿਗੁਰ ਸੱਜੇ ਸਿੰਘਾਸਣ ਉੱਤੇ, ਧਰਤੀ ਉੱਤੇ ਸੇਵਕ ਦਾ ਆਸਣ, ਚਰਨਨ ਦਬਾਉਂਦਾ ਸਤਿਗੁਰ ਜੀ ਦੇ ਈ ਦਾਸ ਜਾਂ ਨਿਰਧਨ ਦਾਸਨ, ਪਤਾ ਨਹੀਂ ਕੀ ਦਿਲ ਵਿੱਚ ਆਇਆ। ਉੱਠ ਕੇ ਬਹਿ ਗਏ ਗੁਰ ਮਿਹਰਬਾਨ, ਖਾਕੀ ਪੁਤਲੇ ਸੇਵਕ ਨੂੰ ਬਖਸ਼ਣ ਲੱਗ ਪਏ ਗੁਰ ਵਰਦਾਨ। ਤ੍ਰੈਲੋਕੀ ਦਾ ਇਸ ਸੇਵਕ ਨੂੰ ਬਖਸ਼ਣ ਲਈ ਸਤਿਗੁਰ ਪ੍ਰਸਾਦ ਖੋਲੇ ਹੋਠ ਹਜੂਰ। ਸਤਿਗੁਰਾ ਕਰਨ ਲੱਗੇ ਗੁਰ ਇਉਂ ਅਰਸਾਦ, ਜੁਗਾ ਜੁਗਾ ਦੀ ਪ੍ਰੀਤ ਪੂਰਨਾ, ਜਨਮ ਜਨਮ ਦੇ ਈ ਵਰਦਾਨ। ਆਦਿ ਪੁਰਖ ਦੇ ਘਰ ਵਿੱਚ ਬੇਟਾ ਸੇਵ ਤੇਰੀ ਹੋ ਗਈ ਪ੍ਰਵਾਨ। ਇਹ ਤੀਰਥ ਉਸ ਜਗਤ ਪਿਤਾ ਦਾ, ਕਿਣਕੇ ਕਿਣਕੇ ਜਿਸ ਦੀ ਦਖ, ਕਿਣਕੇ ਕਿਣਕੇ ਵਾਸ ਹੈ ਜਿਸ ਦਾ, ਕਿਣਕੇ ਕਿਣਕੇ ਜੋ ਪ੍ਰਤੱਖ। ਸੂਰਜ ਚੰਨ ਸਿਤਾਰੇ ਦੇਵਤੇ, ਜਿਸ ਤੀਰਥ ਦਾ ਪਾਣੀ ਭਰਦੈ। ਤਿੰਨ ਸੌ ਸੱਠ ਸੰਸਾਰ ਦੇ ਤੀਰਥ ਜਿਸ ਦੀ ਹਨ ਪ੍ਰਦਖਣਾ ਕਰਦੇ। ਇਸ ਤੀਰਥ ਦੇ ਕੰਢੇ ਬਹਿ ਕੇ ਅਸਾਦ ਪੁਰਖ ਦੇ ਹੁਕਮ ਅਨੁਸਾਰ ਝੱਖੜਾਂ ਮੀਂਹਾਂ ਤੂਫਾਨਾਂ ਅੰਦਰ ਸਾਥੋਂ ਲੈ ਲਈ ਸੇਵਾ ਸਿਰਜਣਹਾਰ। ਆਦਿ ਪੁਰਖ ਸਾਥੋਂ ਭਜਨ ਕਰਾਇਆ ਆਪਣੀ ਬਖਸ਼ਿਸ਼ ਰਹਿਮਤਾਂ ਨਾਲ। ਬਾਰਾਂ ਸਾਲ ਲੰਘਾ ਗਏ ਸਿਰ ਤੋਂ ਹਿੱਲਿਆ ਅੰਗ ਨਾ ਹਾੜ ਸਿਆਲ, ਨਾ ਕੁਝ ਖਾਧਾ ਨਾ ਕੁਝ ਪੀਤਾ, ਸ਼ਬਦ ਗੁਰੂ ਬਖਸ਼ੀ ਗੁਜਰਾਨ। ਫਿਰ ਵੀ ਜਿਸਮ ਜਿਉਂਦਾ ਰੱਖਿਆ ਵਾਲਮੀਕ ਪ੍ਰਭ ਭਗਵਾਨ। ਪੁਰੋਹਿਤ ਵਾਦੀਆਂ ਫਿਰਕੂਆਂ ਰਲ ਕੇ ਸਾਨੂੰ ਬੈਠਿਆਂ ਨੂੰ ਕਈ ਪੱਥਰ ਮਾਰੇ। ਗੁਰੂ ਵਾਲਮੀਕ ਦੀ ਬਖਸ਼ਿਸ਼ ਸਦਕਾ ਅਸੀਂ ਫੁੱਲ ਸਮਝ ਕੇ ਸਹਿ ਲਏ ਸਾਰੇ। ਤੰਗ ਦਿਲ ਫਿਰਕੂ ਕ੍ਰੋਧੀ ਬੰਦੇ ਕ੍ਰੋਧ ਦੀ ਅੱਗ ਵਿੱਚ ਸੜਦੇ ਰਹਿੰਦੇ, ਪਰ ਭਗਤ ਪ੍ਰਭੂ ਦੇ ਮਨ ਮੰਦਰਾਂ ਵਿੱਚ ਪਿਆਰ ਦੇ ਮੋਤੀ ਜੜਦੇ ਰਹਿੰਦੇ। ਕਈ ਖੂਨੀ ਤਲਵਾਰਾਂ ਜ਼ਾਲਮ ਸਾਧੂਆਂ ਦੀ ਸਿਰੀ ਚਲਾ ਜਾਂਦੇ ਨੇ, ਪਰ ਸਿਦਕੀ ਸਾਧੂ ਸਮਝ ਕੇ ਕੁਸ਼ਤਾ ਦੇਗ ਤੇਗ ਜ਼ੁਲਮ ਦੀ ਖਾ ਜਾਂਦੇ ਨੇ। ਪਾਪੀਆਂ ਦਾ ਕੋਈ ਨਾਮ ਨਹੀਂ ਲੈਂਦਾ, ਇਸ ਜੱਗ ਤੋਂ ਮਰ ਗਏ ਵਿਗੁੱਤੇ। ਧਰਮੀਆਂ ਦੇ ਸੋਨ ਸੁਨਹਿਰੀ।
ਕਲਸ ਚਮਕਦੇ ਦੁਨੀਆ ਉੱਤੇ ਆਸ਼ਰਮ ਅੰਦਰ ਚਮਕ ਰਿਹਾ ਜੋ ਵਾਲਮੀਕ ਭਗਵਾਨ ਦਾ ਮੰਦਰ, ਆਦਿ ਪੁਰਖ ਭਗਵਾਨ ਪ੍ਰਭੂ ਦੀ ਜੋਤ ਸਦੀਵੀਂ ਇਸ ਦੇ ਅੰਦਰ ਦੁੱਧ ਪੁੱਤ ਖੁਸ਼ੀਆਂ ਦੀ ਦਾਤਾ ਅਮਰ ਬਹਾਰਾ ਇਸ ਦੇ ਅੰਦਰ ਪਤਝੜ ਮਾਰਿਆ ਪਰਵਾਰਾਂ ਲਈ ਪੰਦ ਗੁਲਜ਼ਾਰਾ ਇਸ ਦੇ ਅੰਦਰ। ਸਿਦਕਵਾਨ ਸ਼ਰਧਾਲੂਆ ਇਸ ਥਾਂ ਇੱਕ ਮਨ ਹੋ ਜੋ ਸੀਸ ਝੁਕਾਏ, ਸ੍ਰੀ ਵਾਲਮੀਕ ਦੀ ਰਹਿਮਤ ਉਹ ਦਿਲ ਦੇ ਅਕੁਲ ਮੁਰਾਦਾਂ ਪਾਵੇ। ਇਹ ਆਦਿ ਪੁਰਖ ਦੇ ਤੀਰਥ ਉੱਤੇ ਇਹ ਆਸ਼ਰਮ ਹੈ, ਗਿਆਨ ਦਾ ਆਸ਼ਰਮ, ਜਗਤ ਪਿਤਾ ਬ੍ਰਹਮੰਡ ਦੇ ਮਾਲਕ ਵਾਲਮੀਕ ਭਗਵਾਨ ਦਾ ਆਸ਼ਰਮ।